ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ ਨਾ, ਉਹ ਥੋੜ੍ਹਾ ਜਿਹਾ ਪੇਚੀਦਾ ਵਿਸ਼ਾ ਹੈ। ਤਵੱਜੋ ਦੇ ਕੇ ਸੁਣਨਾ ਪਏਗਾ, ਤਵੱਜੋ ਦੇ ਕੇ ਸਮਝਣਾ ਪਏਗਾ ਤੇ ਦਿਆਨਤਦਾਰੀ ਦੇ ਨਾਲ, ਇਮਾਨਦਾਰੀ ਦੇ ਨਾਲ ਫੈਸਲਾ ਕਰਨਾ ਪਏਗਾ। ਉਹ ਜਿਹੜਾ ਵਿਸ਼ਾ ਹੈ, ਉਹ ਇਹ ਵਿਸ਼ਾ ਹੈ ਵੀ ਤੁਸੀਂ ਧਰਮੀ ਬਣਨਾ ਕਿਉਂ ਹੈ। ਦੁਬਾਰਾ ਗੱਲ ਕਹਿ ਰਿਹਾ, ਅੱਗੇ ਤੱਕ ਅਖੀਰ ਤੱਕ ਵੀਡੀਓ ਨੂੰ ਸੁਣੋਗੇ ਤੇ ਗੱਲ ਪੱਲੇ ਪਏਗੀ, ਨਾ ਸੁਣੋਗੇ ਤੁਹਾਡੀ ਮਰਜ਼ੀ ਭਾਈ। ਤੁਸੀਂ ਧਰਮੀ ਬਣਨਾ ਕਿਉਂ ਹੈ? ਅੱਛਾ, ਜੇ ਇਹੀ ਸਵਾਲ ਇੱਕ ਸਕੂਲ ਜਾਂਦੇ ਹੋਏ ਬੱਚੇ ਤੋਂ ਕੀਤਾ ਜਾਏ, ਕਾਲਜ ਜਾਂਦੇ ਹੋਏ ਸਟੂਡੈਂਟ ਨੂੰ ਕੀਤਾ ਜਾਏ, ਉਹਨੂੰ ਪੁੱਛਿਆ ਜਾਏ ਵੀ ਬੇਟਾ, ਮਾਂ-ਬਾਪ ਦਾ ਪੈਸਾ ਖਰਚ ਕਰ ਕਰਾ ਰਿਹਾ ਹੈ, ਸਾਫ਼ ਕੱਪੜੇ ਮਿਲ ਰਹੇ ਨੇ, ਘਰ ਦਾ ਕੰਮ ਨਹੀਂ ਕਰਨਾ ਪੈ ਰਿਹਾ, ਤੈਨੂੰ ਪਿਓ ਨੇ ਬਾਈਕ ਲੈ ਕੇ ਦਿੱਤੀ ਜਾਂ ਕਾਰ ਲੈ ਕੇ ਦਿੱਤੀ ਜਾਂ ਹੋਸਟਲ ਵਿੱਚ ਰਹਿ ਰਿਹਾ ਹੈ, ਆਖਰ ਮੇਰਾ ਇੱਕ ਸਵਾਲ ਹੈ ਵੀ ਕਾਲਜ ਜਾ ਰਿਹਾ ਹੈ, ਯੂਨੀਵਰਸਿਟੀ ਜਾ ਰਿਹਾ ਹੈ, ਵੀ ਜਾ ਕਿਉਂ ਰਿਹਾ ਹੈ, ਕਾਹਦੇ ਵਾਸਤੇ? ਤੇ ਉਹਦਾ ਅੱਗੋਂ ਜਵਾਬ ਆਏਗਾ ਨਾ ਅੰਕਲ ਜਾਂ ਮੇਰੇ ਸਵਾਲ ਕਰਨ ਵਾਲੇ ਭਰਾਤਾ ਸ਼੍ਰੀ, ਮੈਂ ਆਈ ਪੀ ਐਸ ਬਣਨਾ ਚਾਹੁੰਦਾ, ਮੈਂ ਆਈ ਏ ਐਸ ਬਣਨਾ ਚਾਹੁੰਦਾ, ਮੈਂ ਕਲੈਕਟਰ ਬਣਨਾ ਚਾਹੁੰਦਾ, ਸਾਇੰਟਿਸਟ ਬਣਨਾ ਚਾਹੁੰਦਾ, ਪਾਇਲਟ ਬਣਨਾ ਚਾਹੁੰਦਾ, ਕੁਛ ਕੁਛ ਹੋਰ ਬਣਨਾ ਚਾਹੁੰਦਾ, ਮੈਂ ਇਸ ਕਰਕੇ ਕਾਲਜ ਜਾ ਰਿਹਾ, ਮੈਂ ਤਾਂ ਕਰਕੇ ਯੂਨੀਵਰਸਿਟੀ ਜਾ ਰਿਹਾ। ਉਹ ਨਾਲ ਹੀ ਇਹ ਗੱਲ ਕਹੇਗਾ, ਮੇਰੇ ਬਾਪੂ ਦੀ ਜੇਬ ਅਲਾਉਡ ਨਹੀਂ ਕਰਦੀ, ਪਰ ਮੇਰਾ ਬਾਪੂ ਕਹਿੰਦਾ ਪੁੱਤ ਤੂੰ ਪੜ੍ਹ, ਜਿੰਨਾ ਪੜ੍ਹ ਸਕਦਾ ਹੈ ਪੜ੍ਹ, ਮੈਂ ਕਰਜ਼ਾ ਲੈ ਕੇ ਵੀ ਤੈਨੂੰ ਪੜ੍ਹਾਉਣ ਵਾਸਤੇ ਤਿਆਰ ਹਾਂ। ਇਹ ਪਿਤਾ ਦਾ ਦਿਲ ਹੈ। ਪਰ ਉਹਦਾ ਜਵਾਬ ਤੇ ਆਇਆ ਨਾ, ਉਹਦਾ ਇੱਕ ਏਮ ਤੇ ਤੁਹਾਨੂੰ ਪਤਾ ਲੱਗਾ ਨਾ, ਉਹਦਾ ਟਾਰਗੇਟ ਤੇ ਸਮਝ ਵਿੱਚ ਆਇਆ ਨਾ ਵੀ ਉਹ ਬੱਚਾ ਪੈਸੇ ਖਰਚ ਕਰਦਾ ਹੈ, ਸਮਾਂ ਖਰਚ ਕਰਦਾ ਹੈ ਤੇ ਕਿਉਂ ਕਰਦਾ ਹੈ, ਉਹ ਬਣਨਾ ਕੀ ਚਾਹੁੰਦਾ ਹੈ। ਦੂਜੀ ਗੱਲ, ਹੁਣ ਜੇ ਗੱਲ ਕਰੀਏ ਵੀ ਤੁਸੀਂ ਧਰਮ ਦੇ ਰਾਹ ਤੇ ਤੁਰਨਾ ਹੈ, ਧਰਮੀ ਬਣਨਾ ਚਾਹੁੰਦੇ ਹੋ, ਚਾਹੇ ਉਹ ਹਿੰਦੂ ਧਰਮ ਹੈ, ਮੁਸਲਮਾਨ ਧਰਮ ਹੈ, ਈਸਾਈ ਧਰਮ ਹੈ, ਬੋਧੀ ਨੇ, ਜੈਨੀ ਨੇ, ਸਿੱਖ ਨੇ ਜਾਂ ਦੂਜੇ ਤੀਜੇ ਨੇ, ਦੁਨੀਆ ਦੇ ਅੰਦਰ ਸੋਲਾਂ ਸੌ ਦੇ ਕਰੀਬ ਧਰਮ ਨੇ। ਤੁਸੀਂ ਧਰਮੀ ਬਣਨਾ ਚਾਹੁੰਦੇ ਹੋ ਤੇ ਕਿਉਂ? ਤੁਹਾਡੇ ਕੋਲ ਇਹਦਾ ਜਵਾਬ ਭਲਾ ਕੀ ਹੈ? ਤੇ ਜੇ ਤੁਹਾਡੇ ਕੋਲੇ ਜਵਾਬ ਹੋਵੇ ਵੀ ਮੈਂ ਨਿੰਦਾ ਛੱਡਦਾ, ਚੁਗਲੀ ਛੱਡਣੀ ਚਾਹੁੰਦਾ, ਈਰਖਾ ਛੱਡਣੀ ਚਾਹੁੰਦਾ, ਬਖੀਲੀ ਛੱਡਣੀ ਚਾਹੁੰਦਾ, ਝੂਠ ਛੱਡਣਾ ਚਾਹੁੰਦਾ, ਮੈਂ ਅੰਦਰ ਦਾ ਸਾੜਾ ਛੱਡਣਾ ਚਾਹੁੰਦਾ, ਮੈਂ ਦਇਆ, ਸਤ, ਸੰਤੋਖ, ਧੀਰਜ, ਹਲੀਮੀ, ਖਿਮਾ ਸਾਰੇ ਗੁਣ ਧਾਰਨ ਕਰਨੇ ਚਾਹੁੰਦਾ, ਧਰਮੀ ਬਣਨ ਵਾਸਤੇ ਤੇ ਜਵਾਬ ਇਹੀ ਹੋਏਗਾ ਨਾ, ਹੋਰ ਤੇ ਕੋਈ ਨਹੀਂ, ਬਈ ਔਗਣ ਛੱਡਣੇ ਚਾਹੁੰਦਾ ਤੇ ਗੁਣਾਂ ਨੂੰ ਮੈਂ ਪਾਲਣਾ ਚਾਹੁੰਦਾ, ਗੁਣਾਂ ਨੂੰ ਮੈਂ ਲੈਣਾ ਚਾਹੁੰਦਾ, ਇਹੀ ਜਵਾਬ ਹੋਏਗਾ ਨਾ, ਹੋਰ ਤੇ ਕੋਈ ਜਵਾਬ ਨਹੀਂ ਨਾ। ਇਹ ਤੇ ਜਵਾਬ ਨਹੀਂ ਨਾ ਵੀ ਮੈਂ ਪੀਲੇ ਰੰਗ ਦਾ ਜਾਂ ਨੀਲੇ ਰੰਗ ਦਾ ਪਾਉਣਾ, ਇਹ ਤੇ ਜਵਾਬ ਕੋਈ ਬਣਦਾ ਵੀ ਨਹੀਂ। ਚਲੋ ਹੁਣ ਜਦੋਂ ਤੁਸੀਂ ਕਿਸੇ ਵੀ ਧਰਮ ਦੇ ਰਾਹ ਦੇ ਉੱਤੇ ਤੁਰ ਪੈਂਦੇ ਆ, ਮੈਂ ਆਪਣੇ ਸਿੱਖ ਧਰਮ ਦੀ ਗੱਲ ਕਰ ਲਵਾਂ ਵੀ ਜਦੋਂ ਤੁਸੀਂ ਖੰਡੇ ਦੀ ਪੌਲ ਲੈ ਲੈਂਦੇ ਆ ਜੋ ਤੁਹਾਡੀ ਚਾਹਤ ਸੀ, ਕੀ ਉਹ ਤੁਹਾਡੀ ਚਾਹਤ ਪੂਰੀ ਹੋ ਗਈ ਪਹੁਲ ਲੈਣ ਤੋਂ ਬਾਅਦ? ਨਿੰਦਾ ਚਲੀ ਗਈ, ਈਰਖਾ ਚਲੀ ਗਈ, ਬਖੀਲੀ ਚਲੀ ਗਈ, ਠੱਗੀ ਚਲੀ ਗਈ, ਬੇਈਮਾਨੀ ਚਲੀ ਗਈ, ਧੋਖਾਧੜੀ ਚਲੀ ਗਈ, ਜਾਂ ਲੋਕਾਂ ਦਾ ਗਲਾ ਘੁੱਟਣਾ, ਹੱਕ ਖਾਣਾ, ਇਹ ਸਭ ਕੁਝ ਤੁਹਾਂ ਛੱਡ ਦਿੱਤਾ ਹੈ? ਜੇ ਨਹੀਂ ਛੱਡਿਆ ਤੇ ਫਿਰ ਤੁਹਾਡੇ ਧਰਮੀ ਬਣਨ ਦਾ ਅਰਥ ਕੀ ਹੋਇਆ? ਫਿਰ ਤੁਹਾਡੇ ਕੋਲ ਜਵਾਬ ਕੀ? ਫਿਰ ਤੁਹਾਨੂੰ ਕੋਈ ਪੁੱਛੇ ਵੀ ਤੂੰ ਧਰਮੀ ਬਣਨਾ ਸੀ ਐਸ ਕਰਕੇ, ਪਰ ਇਹ ਗੱਲਾਂ ਤੇ ਤੇਰੇ ਵਿੱਚ ਜਿਉਂ ਦੀਆਂ ਤਿਉਂ ਹੀ ਨੇ, ਘਟਿਆ ਵਧਿਆ ਤੇ ਕੁਝ ਵੀ ਨਹੀਂ, ਬਲਕਿ ਪਹਿਲਾਂ ਨਾਲੋਂ ਜ਼ਿਆਦਾ ਬੇਈਮਾਨ ਹੋ ਗਿਆ, ਪਹਿਲਾਂ ਨਾਲੋਂ ਜ਼ਿਆਦਾ ਆ ਜਿਹੜੀ ਦਾਤੀ ਇਹ ਤਿੱਖੀ ਕਰ ਲਈ ਲੋਕਾਂ ਦੀ ਛਿੱਲ ਲਾਉਣ ਵਾਸਤੇ, ਤੇ ਫਿਰ ਤੁਹਾਡਾ ਜਵਾਬ ਕੀ ਹੋਏਗਾ? ਅਗਰ ਤੁਹਾਡੀ ਚਾਹਤ ਪੂਰੀ ਨਹੀਂ ਹੋਈ, ਅਗਰ ਧਰਮ ਦੇ ਰਾਹ ਦੇ ਉੱਤੇ ਚੱਲਣ ਤੋਂ ਬਾਅਦ ਜੋ ਮਿਲਣਾ ਚਾਹੀਦਾ ਸੀ ਉਹ ਨਹੀਂ ਮਿਲਿਆ, ਤੇ ਫਿਰ ਸੋਚਣ ਤੇ ਮਜਬੂਰ ਨਹੀਂ ਹੋਣਾ ਚਾਹੀਦਾ ਵੀ ਸਾਡੀ ਕਮੀ ਕਿੱਥੇ ਹੈ? ਕਿਧਰੇ ਧਰਮ ਦੇ ਰਾਹ ਵਿੱਚ ਕਮੀ ਹੈ ਜਾਂ ਸਾਡੇ ਚੱਲਣ ਵਾਲਿਆਂ ਵਿੱਚ ਕਮੀ ਹੈ? ਫਿਰ ਤੁਹਾਨੂੰ ਪੜ੍ਹਨਾ ਤੇ ਪਏਗਾ ਨਾ ਆਪਣੇ ਆਪ ਨੂੰ। ਬੱਚਾ ਸਕੂਲ ਜਾਈ ਜਾਵੇ, ਜਾਈ ਜਾਵੇ, ਪੈਸਾ ਖਰਚ ਕਰੀ ਜਾਵੇ, ਮਾਂ ਬਾਪ ਦਾ ਪੈਸਾ ਖਰਚਾਈ ਜਾਵੇ, ਸਮਾਂ ਵੇਸਟ ਕਰਦਾ ਰਵੇ, ਬਣੇ ਕੁਝ ਵੀ ਨਹੀਂ, ਤੇ ਉਹਨੂੰ ਚੰਗਾ ਕਹੋਗੇ ਜਾਂ ਮੰਦਾ ਕਹੋਗੇ? ਬਹੁਤ ਸਮਾਂ ਬੀਤ ਗਿਆ, ਦਸ ਸਾਲ, ਵੀਹ ਸਾਲ, ਪੱਚੀ ਸਾਲ ਹੋ ਗਏ ਨੇ ਇੱਕੋ ਥਾਂ ਦੇ ਉੱਤੇ ਕਾਲਜ ਵਿੱਚ ਧੱਕੇ ਖਾਈ ਜਾ ਰਿਹਾ ਹੈ। ਕੀ ਕਹੋਗੇ ਉਸ ਬੱਚੇ ਨੂੰ? ਲਾਇਕ ਕਹੋਗੇ ਜਾਂ ਨਲਾਇਕ ਕਹੋਗੇ? ਫੇਲ ਕਹੋਗੇ ਜਾਂ ਪਾਸ ਕਹੋਗੇ? ਧਰਮੀ ਬਣਨ ਵਾਲੇ, ਮੈਂ ਫਿਰ ਦੁਬਾਰਾ ਕਹਿੰਦਾ, ਮੈਂ ਆਪਣੇ ਧਰਮ ਦੀ ਗੱਲ ਕਰਦਾ, ਖੰਡੇ ਦੀ ਪੌਲ ਲੈਣ ਵਾਲੇ, ਜੇ ਤੁਸੀਂ ਯਾਰ ਬੇਈਮਾਨੀ ਵੀ ਨਹੀਂ ਛੱਡੀ, ਝੂਠ ਵੀ ਨਹੀਂ ਛੱਡਿਆ, ਨਿੰਦਾ ਵੀ ਨਹੀਂ ਛੱਡੀ, ਠੱਗੀ ਠੋਰੀ ਨਹੀਂ ਛੱਡੀ, ਧੋਖਾ ਧੜੀ ਨਹੀਂ ਛੱਡੀ, ਤੁਹਾਡੇ ਅੰਦਰ ਇੱਕ ਵੀ ਔਗਣ ਗਿਆ ਹੀ ਨਹੀਂ ਤੇ ਗੁਣ ਕੋਈ ਆਇਆ ਨਹੀਂ, ਤੇ ਤੁਹਾਡੇ ਧਰਮੀ ਬਣਨ ਦਾ ਕੀ ਲਾਭ ਹੈ? ਕਿੰਨਾ ਲੰਮਾ ਗਾਤਰਾ ਪਾਇਆ, ਕੀ ਅਰਥ ਰੱਖਦਾ ਹੈ? ਕਿੰਨੀ ਲੰਮੀ ਤੁਸੀਂ ਉਹਦੇ ਅੰਦਰ ਕਿਰਪਾਨ ਪਾਈ ਹੈ, ਕੀ ਮਾਇਨੇ ਰੱਖਦੀ? ਕਿੰਨਾ ਲੰਮਾ ਦਾੜਾ ਹੈ, ਕਿਵੇਂ ਦੀ ਪੱਗ ਹੈ, ਕਿਵੇਂ ਦਾ ਸਟਾਈਲ ਹੈ, ਕਿਵੇਂ ਦੇ ਕੱਪੜੇ ਨੇ, ਕਿਵੇਂ ਦਾ ਕੱਪੜਿਆਂ ਦਾ ਰੰਗ ਹੈ, ਇੱਕ ਦੁੱਕੇ ਦਾ ਲਾਭ ਨਹੀਂ ਅਗਰ ਤੁਸੀਂ ਸੱਚਮੁੱਚ ਗੁਣਾਂ ਦੇ ਧਾਰਨੀ ਨਹੀਂ ਬਣੇ। ਦਰਅਸਲ ਅੰਦਰੋਂ ਬਦਲਣ ਦੀ ਰੁਚੀ ਧਰਮ ਦੇ ਰਾਹ ਦੇ ਉੱਤੇ ਤੋਰਦੀ ਤਾਂ ਤੇ ਸੀ ਭਲਾ, ਪਰ ਰੁਚੀ ਇਹ ਕੇਵਲ ਬਾਹਰੇ ਵਿਖਾਵੇ ਦੀ ਹੈ। ਰੁਚੀ ਕੇਵਲ ਇੱਥੇ ਹੈ ਵੀ ਮੈਂ ਚੋਲਾ ਪਾ ਲਵਾਂ, ਦਮਾਲਾ ਬੰਨ੍ਹ ਲਵਾਂ, ਦਾੜ੍ਹੀ ਰੱਖ ਲਵਾਂ, ਕੜਾ ਮੋਟਾ ਪਾ ਲਵਾਂ। ਕਈਆਂ ਨੇ ਸਰੀਏ ਦਾ ਸਰੀਆ ਹੀ ਮੋੜ ਕੇ ਪਾਇਆ ਹੁੰਦਾ ਹੈ। ਕੜਾ ਮੋਟਾ ਪਾ ਲਵਾਂ, ਚੇਨ ਚੱਕਰ ਬਣਾ ਲਵਾਂ, ਜਲੌ ਬਣਾ ਲਵਾਂ, ਲੋਕ ਮੈਨੂੰ ਧਰਮੀ ਸਮਝਣਾ ਸ਼ੁਰੂ ਕਰ ਦੇਣ, ਧਰਮੀ ਕਹਿਣਾ ਸ਼ੁਰੂ ਕਰ ਦੇਣ, ਪਰ ਮੈਂ ਧਰਮੀ ਬਣਾਂ ਨਾ। ਇਹਦਾ ਅਰਥ ਕੀ ਹੋਇਆ? ਇਹ ਤੇ ਉਦਾਂ ਦਾ ਅਰਥ ਨਹੀਂ ਨਿਕਲਦਾ ਵੀ ਜਿਵੇਂ ਇੱਕ ਜ਼ਿਮੀਂਦਾਰ ਦੇ ਬਹੁਤ ਸਾਰੇ ਖੇਤ ਹੋਣ, ਉਹ ਆਪ ਖੇਤਾਂ ਦੇ ਅੰਦਰ ਤੋਤੇ, ਕਾਂ, ਚਿੜੀਆਂ ਨੂੰ ਉਡਾ ਨਾ ਸਕਦਾ ਹੋਵੇ, ਉਹਨੇ ਕੱਖਾਂ ਦਾ ਜਾਂ ਪਰਾਲੀ ਦਾ ਇੱਕ ਪੁਤਲਾ ਬਣਾਇਆ, ਉਹਨੂੰ ਕੱਪੜੇ ਪਵਾ ਦਿੱਤੇ, ਖੇਤ ਦੇ ਅੰਦਰ ਖੜ੍ਹਾ ਕਰ ਦਿੱਤਾ ਤੇ ਜਦੋਂ ਹਵਾ ਆਈ ਤੇ ਉਹ ਮੁਰਦਾ ਪੁਤਲਾ, ਪਰਾਲੀ ਦਾ ਬਣਿਆ ਪੁਤਲਾ ਖੇਤ ਦੇ ਅੰਦਰ ਢਹਿ ਢੇਰੀ ਹੋਇਆ। ਫਿਰ ਤੇ ਤੁਸੀਂ ਇਸ ਤਰ੍ਹਾਂ ਦੇ ਧਰਮੀ ਹੋਏ। ਜੇ ਤੁਹਾਡੇ ਅੰਦਰ ਜਾਨ ਨਹੀਂ ਤੇ ਉਹ ਪੁਤਲੇ ਤੋਂ ਵੱਧ ਕੁਛ ਨਹੀਂ ਹੋ। ਜੇ ਤੁਹਾਡੇ ਅੰਦਰ ਗੁਣ ਨਹੀਂ, ਦਇਆ ਨਹੀਂ, ਧੀਰਜ ਨਹੀਂ, ਧਰਮ ਨਹੀਂ, ਹਲੀਮੀ ਨਹੀਂ, ਇੱਕ ਵੀ ਗੁਣ ਨਹੀਂ ਤੇ ਔਗਣਾਂ ਦੇ ਨਾਲ ਤੁਹਾਡਾ ਅੰਦਰ ਭਰਪੂਰ ਹੈ, ਫਿਰ ਤੁਸੀਂ ਉਸ ਪੁਤਲੇ ਤੋਂ ਵੱਧ ਕੁਛ ਨਹੀਂ ਹੋ, ਉਸ ਪੁਤਲੇ ਤੋਂ ਵੀ ਘਟੀਆ ਹੋ ਫਿਰ ਤੇ। ਖੈਰ, ਇਸ ਤੋਂ ਅੱਗੇ ਦੀ ਗੱਲ ਕਰਨੇ ਆ। ਮੈਂ ਕਈ ਵਾਰ ਇਹ ਗੱਲ ਕਹਿਣਾ, ਇਹਨੂੰ ਥੋੜ੍ਹਾ ਜਿਹਾ ਬਰੋਡ ਮਾਈਂਡਡ ਹੋ ਕੇ ਸੁਣ ਲਿਓ, ਸਮਝ ਲਿਓ, ਖੁੱਲ੍ਹੀ ਸੋਚ ਕਰਕੇ ਸਮਝਣ ਦੀ ਕੋਸ਼ਿਸ਼ ਕਰਿਓ। ਮੈਂ ਕਈ ਵਾਰ ਕਹਿਣਾ ਹੁੰਦਾ ਵੀ ਖੰਡੇ ਦੀ ਪਹੁਲ ਦੇ ਬਾਰੇ ਕਿਸੇ ਨੂੰ ਕਹਿਣਾ ਇਹ ਛੱਡੋ, ਸਿਲੇਬਸ ਦੇ ਬਾਰੇ ਕਹੋ। ਤੇ ਸਿਲੇਬਸ ਕੀ ਹੈ? ਜਦੋਂ ਕੋਈ ਸਿਲੇਬਸ ਦੱਸੋਗੇ ਵੀ ਧਰਮ ਦੇ ਰਾਹ ਤੇ ਤੁਰਨ ਦਾ ਸਿਲੇਬਸ ਆ ਹੈ, ਧਰਮ ਦੇ ਰਾਹ ਤੇ ਤੁਰਨਾ ਹੈ ਤੇ ਆਹ ਗੁਣ ਨਾਲ ਲੈ ਕੇ ਤੁਰਨਾ ਪਏਗਾ, ਬਾਣੀ ਪੜ੍ਹਨੀ ਪਏਗੀ, ਬਾਣੀ ਦੇ ਅਨੁਸਾਰ ਚੱਲਣਾ ਪਏਗਾ, ਗੁਰਬਾਣੀ ਆਪਣੇ ਉੱਤੇ ਅਪਲਾਈ ਕਰਨੀ ਪਏਗੀ। ਉਹਨੂੰ ਸਿਲੇਬਸ ਸਮਝਾਓ। ਜਿਸ ਦਿਨ ਉਹ ਸਿਲੇਬਸ ਦੇ ਅੰਦਰ ਪੱਕਾ ਹੋਇਆ, ਪਰਫੈਕਟ ਹੋਇਆ, ਤੁਹਾਡੇ ਕਹਿਣ ਦੀ ਲੋੜ ਥੋੜ੍ਹਾ, ਉਹਨੇ ਆਪਣੇ ਆਪ ਚਾਹਤ ਬਣ ਜਾਣੀ ਹੈ, ਰੁਚੀ ਬਣ ਜਾਣੀ ਹੈ, ਉਹਨੇ ਖੰਡੇ ਦੀ ਪਹੁਲ ਲੱਭ ਲੈਣੀ ਹੈ ਤੇ ਲੈ ਵੀ ਲੈਣੀ। ਪਰ ਸਾਡਾ ਜ਼ੋਰ ਕੀ ਗਿਣਤੀ ਵਧਾਉਣ ਦੇ ਉੱਤੇ, ਇੰਨਿਆਂ ਨੇ ਅੰਮ੍ਰਿਤ ਛਕ ਲਿਆ, ਇੰਨਿਆਂ ਨੇ ਪਹੁਲ ਲੈ ਲਈ, ਪਰ ਉਹ ਇੰਨਿਆਂ ਨੇ ਪਹੁਲ ਲੈ ਲਈ, ਗਿਣਤੀ ਵੱਧ ਗਈ। ਪਰ ਜਦੋਂ ਸਮਾਜ ਦਾ ਚਾਲ ਚਲਨ ਵੇਖਦੇ ਹਾਂ ਤੇ ਉਦੋਂ ਵਿਗੜਿਆ ਢਾਂਚਾ ਨਜ਼ਰ ਆਉਂਦਾ ਹੈ। ਕਿਉਂ? ਕਿਉਂਕਿ ਗੁਣਾਂ ਤੋਂ ਬਗੈਰ ਲੋਕੀ ਧਰਮੀ ਬਣਨ ਦਾ ਦਾਅਵਾ ਪਾਲੀ ਬੈਠੇ ਨੇ। ਸਗੋਂ ਜਿਹਨੇ ਧਰਮ ਦੇ ਰਾਹ ਤੇ ਚੱਲਣਾ ਹੈ ਨਾ, ਉਹਨਾਂ ਵਾਸਤੇ ਤੁਸੀਂ ਬਹੁਤ ਵੱਡੀ ਰੁਕਾਵਟ ਪੈਦਾ ਕਰ ਰਹੇ ਹੋ। ਉਹ ਜਦੋਂ ਆਪਣੇ ਵੱਲ ਵੇਂਹਦੇ ਨੇ, ਤੁਹਾਡੇ ਵੱਲ ਵੇਂਹਦੇ ਨੇ, ਉਹ ਕਹਿੰਦੇ ਨੇ ਜੇ ਮੇਰੇ ਤੇ ਇਹਦੇ ਅੰਦਰ ਫਰਕ ਹੀ ਨਹੀਂ ਤੇ ਫਿਰ ਮੈਨੂੰ ਇਹਦੇ ਰਾਹ ਤੁਰਨ ਦੀ ਲੋੜ ਕੀ ਹੈ? ਜਿਵੇਂ ਦੀ ਬੇਈਮਾਨੀ ਮੇਰੇ ਕੋਲ, ਐਵੇਂ ਦੀ ਬੇਈਮਾਨੀ ਇਹਦੇ ਕੋਲ, ਜਿਵੇਂ ਦੀ ਅੱਖ ਮੇਰੇ ਕੋਲ, ਉਵੇਂ ਦੀ ਅੱਖ ਇਹਦੇ ਕੋਲ, ਜਿਵੇਂ ਦਾ ਕਾਲਾ ਮਨ ਇਹਦਾ ਹੈ, ਉਵੇਂ ਦਾ ਹੀ ਕਾਲਾ ਮਨ ਉਹਦਾ ਹੈ। ਫਿਰ ਤੇਰੇ ਧਰਮੀ ਬਣਨ ਦਾ ਗਾਤਰਾ, ਕਿਰਪਾਨ, ਦੂਜੀ ਤੀਜੀ ਦਾ ਅਰਥ ਕੀ ਰਹਿ ਗਿਆ? ਜਿਹੜੇ ਇਸ ਰਾਹ ਤੇ ਚੱਲ ਰਹੇ ਉਹਨਾਂ ਨੂੰ ਰੋਲ ਮਾਡਲ ਬਣ ਕੇ ਪੇਸ਼ ਹੋਣ ਦੀ ਲੋੜ ਸੀ, ਸਗੋਂ ਉਲਟਾ ਨੈਗੇਟਿਵ ਅਸਰ ਉਹ ਲੋਕਾਂ ਨੂੰ ਦੇ ਰਹੇ ਨੇ। ਖਾਲੀ ਵਰਦੀ ਪਾ ਰਹੇ ਹੋ, ਥਾਣੇਦਾਰੀ ਕੋਲ ਨਾ ਹੋਵੇ ਤੇ ਵਰਦੀ ਦਾ ਲਾਭ ਕੀ? ਖਾਲੀ ਵਰਦੀ ਪਾ ਰਹੇ ਹੋ ਕਰਨਲ ਜਨਰਲ ਦੀ ਤੇ ਉਹ ਜੋਬ ਤੁਹਾਡੇ ਕੋਲ ਨਾ ਹੋਵੇ ਤੇ ਵਰਦੀ ਦਾ ਲਾਭ ਕੀ? ਖੈਰ, ਜੇ ਤੁਸੀਂ ਅੰਦਰ ਨੂੰ ਬਦਲ ਨਹੀਂ ਸਕੇ, ਗੁਣ ਨਹੀਂ ਪਾਲ ਸਕੇ, ਔਗਣ ਨਹੀਂ ਛੱਡ ਸਕੇ, ਤੇ ਤੁਹਾਡੇ ਧਰਮੀ ਬਣਨ ਦਾ ਮਜ਼ਾਕ ਤੋਂ ਵੱਧ ਕੁਛ ਵੀ ਨਹੀਂ, ਵਹਿਮ ਤੋਂ ਵੱਧ ਕੁਛ ਵੀ ਨਹੀਂ ਹੈ। ਇਹ ਵਹਿਮ ਨਾ ਪਾਲੋ ਵੀ ਮੈਂ ਧਰਮੀ ਹਾਂ, ਵਹਿਮ ਨਾ ਪਾਲੋ ਵੀ ਮੈਂ ਕਿਰਪਾਨ ਪਾਈ ਹੈ, ਵਹਿਮ ਨਾ ਪਾਲੋ ਵੀ ਮੈਂ ਦਾੜਾ ਖੁੱਲ੍ਹਾ ਛੱਡ ਲਿਆ, ਕਰ ਲਿਆ, ਉਹ ਕਰ ਲਿਆ। ਜੇ ਬਣਨਾ ਹੈ ਤੇ ਅੰਦਰੋਂ ਬਣੋ, ਗੁਰਬਾਣੀ ਪੜ੍ਹੋ, ਉਹਨੂੰ ਅਪਲਾਈ ਕਰੋ, ਇੱਦਾਂ ਦੇ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।